ਕੀ ਨਾਮ ਹੈ ਜੀ?
ਮਨੋਜ ਕੁਮਾਰ ਜੀ।
ਮੁਲਕਨ ਜੀ, ਕਿਹੜਾ ਅੱਡਾ ਹੈ?
ਇਹ ਅੱਡਾ ਦੁਸੜਕਾ, ਸ਼ਾਮ ਚੁਰਾਸੀ ਤੋਂ ਹਰਿਆਣੇ ਵਾਲਾ ਰੋਡ, ਸ਼ਾਮ ਚੁਰਾਸੀ ਤੋਂ ਹਰਿਆਣਾ ਰੋਡ ਹੈਗਾ ਹੈ ਜੀ। ਮੈਨੂੰ ਡੇਢ ਸਾਲ ਹੋ ਗਿਆ ਦੁਕਾਨ ਕਰਦੇ ਨੇ ਤੇ ਬੈਟਰੀ ਇਨਵਰਟਰ ਦੀ, ਤੇ ਕੱਲ੍ਹ ਰਾਤ ਤਕਰੀਬਨ ਦੋ ਢਾਈ ਵਜੇ, ਢਾਈ ਕੁ ਵਜੇ ਦੇ ਕਰੀਬ ਮੇਰੀ ਦੁਕਾਨ ਦੇ ਕੈਮਰੇ ਸੀ ਸੀ ਟੀ ਵੀ ਬੰਦ ਹੋਏ ਆ, ਉਹਨੇ ਪੱਟੇ ਆ। ਉਸ ਤੋਂ ਬਾਅਦ 'ਚ ਚੋਰੀ ਹੋਈ ਹੈਗੀ ਆ। ਤਕਰੀਬਨ ਤਕਰੀਬਨ ਮੇਰੇ ਕੋਲ ਬਾਰਾਂ ਤੇਰਾਂ ਚੌਦਾਂ ਬੈਟਰੀ ਪਏ ਸੀ ਅੰਦਰ, ਫਿਰ ਆਟੋ ਬੈਟਰੀ ਪਈ ਸੀ ਸੌ ਦੇ ਕਰੀਬ, ਨਾਲ ਆਪਣੇ ਗੀਜ਼ਰ ਪਏ ਸੀਗੇ, ਫਿਲਟਰ ਪਏ ਸੀਗੇ ਜੀ।
ਸਵੇਰੇ ਫੋਨ ਕੀਤਾ ਕਿਸੇ ਨੇ ਭਾਜੀ?
ਉਹ ਸਾਰੇ ਹੀ ਜਾਣੀ ਕਿ ਸਾਰੇ ਲੈ ਗਏ ਉਹ ਚੱਕ ਕੇ।
ਕਿੰਨੇ ਕੁ ਦਾ ਨੁਕਸਾਨ ਹੈ ਟੋਟਲ?
ਨੁਕਸਾਨ ਤਕਰੀਬਨ ਤਕਰੀਬਨ ਜੀ ਚਾਰ ਸਾਢੇ ਚਾਰ ਲੱਖ ਦਾ।
ਇਹ ਮਤਲਬ ਰਾਤੀ ਕਿੰਨੇ ਵਜੇ ਤੁਸੀਂ ਕੰਮ ਤੋਂ ਗਏ?
ਮੈਂ ਇੱਥੋਂ ਸੱਤ ਵਜੇ ਗਿਆ ਜੀ ਰਾਤ।
ਤੇ ਦੱਸਿਆ ਕਿ ਬੈਟਰੀ ਤੁਹਾਡੇ ਨਵਾਂ ਹੀ ਸਮਾਨ ਆਇਆ ਸੀ ਹੁਣ,
ਇਹ ਸਾਰਾ ਨਵਾਂ ਸਮਾਨ ਆਇਆ ਸੀ, ਥੋੜ੍ਹੇ ਦਿਨ ਹੋਏ ਆ ਮੇਰੇ ਕੋਲ, ਹਫ਼ਤਾ ਪੰਦਰਾਂ ਕੁ ਵੀਹ ਦਿਨ ਦੇ ਵਿੱਚ ਵਿੱਚ ਯਾਨੀ ਕਿ ਮੇਰੇ ਕੋਲ ਸਮਾਨ ਜਿਹੜੇ ਬੈਟਰੀ ਆਏ ਸੀਗੇ ਸੱਤਰ ਕੁ ਹਜ਼ਾਰ ਅੱਸੀ ਹਜ਼ਾਰ ਰੁਪਏ ਦੇ ਬੈਟਰੀ ਆਏ ਸੀਗੇ, ਆਪਣੇ ਲੂਮੀਨਸ ਦੇ ਆਏ ਸੀ ਮੈਨੂੰ ਹੁਣ, ਅਤੇ ਉਹ ਤੋਂ ਪਹਿਲਾਂ ਓਲੀਵਰ ਦੇ ਬੈਟਰੀ ਪਏ ਸੀਗੇ, ਉਹ ਪਏ ਸੀ ਲੱਖ ਡੇਢ ਲੱਖ ਦੇ ਮਾਲ ਉਹ ਪਿਆ ਸੀ।
ਬੈਟਰੀ ਲੈ ਕੇ ਉਹਨਾਂ ਨੇ ਡੱਬੇ ਬਾਕਸਾਂ ਵਿੱਚੋਂ ਕੱਢ ਕੇ ਲੈ ਗਏ,
ਵਿੱਚੋਂ ਕੁਛ ਬੈਟਰੀ ਕੱਢ ਕੇ ਲੈ ਗਏ ਆ, ਕੁਛ ਬਾਕਸਾਂ ਦੇ ਨਾਲ ਹੀ ਲੈ ਕੇ ਗਏ ਹੈਗੇ ਆ।
ਪੁਲਿਸ ਨੂੰ
ਤੇ ਸ਼ਟਰ ਸ਼ਟਰ ਭੰਨ ਕੇ ਕੀਤਾ ਜੀ ਕਿੱਦਾਂ?
ਸ਼ਟਰ ਸਰ ਹਾਫ ਚੱਕਿਆ ਹੋਇਆ ਸੀਗਾ, ਜਿੱਦਾਂ ਕਿਸੇ ਚੀਜ਼ ਨਾਲ ਖਿੱਚਿਆ ਹੁੰਦਾ ਬਾਹਰ ਨੂੰ, ਆਹ ਸ਼ੀਸ਼ਾ ਭੰਨ ਕੇ ਉਸ ਤੋਂ ਬਾਅਦ 'ਚ ਵਿੱਚੋਂ ਕੱਢਿਆ ਸਮਾਨ।
ਪੁਲਿਸ ਨੂੰ ਇਤਲਾਹ ਕਰ ਦਿੱਤੀ?
ਹਾਂਜੀ, ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈਗੀ ਹੈ ਜੀ, ਹੁਣ ਐਫ ਆਈ ਆਰ ਕਰਾਉਣ ਜਾਣਾ ਹੈਗਾ ਦੁਬਾਰਾ ਆਪਣੇ।
ਕਿਸੇ ਦੇ ਸ਼ੱਕ ਵਗੈਰਾ?
ਸਰ ਸ਼ੱਕ ਹੁਣ ਕਿਹਤੇ ਕਰ ਸਕਦੇ ਆ ਜੀ ਕਸਟਮਰ।
ਤੇ ਇਹ ਇੱਥੇ ਤੁਹਾਡੀ ਚੋਰੀ, ਹੋਰ ਵੀ ਕਿਤੇ ਆਲੇ ਦੁਆਲੇ ਹੋਈ ਕੋਈ ਚੋਰੀ?
ਹਾਂ, ਦੋ ਚਾਰ ਜਗ੍ਹਾ ਚੋਰੀਆਂ, ਦੋ ਮਹੀਨਾ ਕੁ ਦੇ ਵਿੱਚ ਵਿੱਚ ਦੋ ਤਿੰਨ ਚੋਰੀਆਂ ਹੋਈਆਂ ਆਪਣੇ ਹਰਿਆਣੇ, ਆਪਣੇ ਬੁੱਲੋਵਾਲ ਹੋਈਆਂ, ਸੁਨਿਆਰੇ ਦੀ ਦੁਕਾਨ ਲੁੱਟ ਹੋਈ ਆ, ਸੇਮ ਕੰਡੀਸ਼ਨ ਦੇ ਵਿੱਚ ਹੋਈ ਆ ਜਿੱਦਾਂ ਮੇਰੀ ਇੱਥੇ ਹੋਏ ਸ਼ਟਰ ਸੀ, ਉੱਦਾਂ ਹੀ ਨੰਦਾ ਚੋਰ ਵੀ ਇੱਦਾਂ ਹੀ ਹੋਈ ਹੈਗੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਰ ਇਨਸਾਫ, ਮੈਨੂੰ ਮੇਰਾ ਮੁਆਵਜ਼ਾ ਮਿਲ ਜਾਏ, ਮੈਨੂੰ ਇਹੀ ਬਹੁਤ ਆ ਕਿ ਪ੍ਰਸ਼ਾਸਨ ਇਹਨਾਂ ਬੰਦਿਆਂ ਨੂੰ ਛੇਤੀ ਤੋਂ ਛੇਤੀ ਫੜ ਕੇ ਉਹਨਾਂ 'ਤੇ ਕਾਰਵਾਈ ਕਰੇ। ਇਹਦੇ ਉੱਤੇ ਰੱਖਿਆ ਸੀ ਉੱਤੇ ਉਹ ਜਾਣੀ ਕਿ ਵਾਈਫਾਈ ਵਾਲੇ ਕੈਮਰੇ ਸੀਗੇ ਦੂਸਰੇ।